ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇਗਾ। ਦੇਖ ਸ਼ਹਿਬਾਜ਼ ਸਿੰਘ ਨੂੰ ਨੌਜਵਾਨ ਹੈ, ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ? ਉਸ ਰੌਸ਼ਨ ਭਵਿੱਖ ਵੱਲ ਦੇਖ ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਵੇਂ ਤਾਂ ਜਿੰਨਾ ਚਿਰ ਮੁਗਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਦੀ ਸਰਦਾਰੀ ਮਾਣੇਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡੀ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ? ਕੀ ਅੰਮ੍ਰਿਤਸਰ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਿਬ, ਕੀ ਅਨੰਦਪੁਰ ਦੇ ਅੰਬਰਾਂ ਵਿੱਚ ਉੱਡਦੇ ਬਾਜ ਤੁਹਾਨੂੰ ਸੁਪਨਿਆਂ ਵਿੱਚ ਨਹੀਂ ਡਰਾਉਂਦੇ? ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਹਿਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ, ਬੰਦ ਕਰਵਾਓ ਇਸ ਬਕਵਾਸ। ਨਵਾਬ ਚੀਕਿਆ ਤੇ ਚੱਲਦਾ ਨੇ ਚਰਖੜੀ ਨੂੰ ਗੇੜਾ ਦੇ ਦਿੱਤਾ। ਲਹੂ ਦੇ ਪਰਨਾਲੇ ਸ਼ਹਿਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸਵੇਬ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, ਧੰਨ ਹੈ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾ ਜੀ, ਧੰਨ ਕਲਗੀਧਰ ਪਿਤਾ ਜੀ। ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਹਿਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸ ਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫੇਰ ਬੋਲਿਆ, ਕੀ ਦੇਵੇਂਗਾ ਐਸਾ ਧਰਮ ਤੈਨੂੰ ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਕਿਵੇਂ ਜਗੀਰਾਂ ਤੇ ਸੁੱਖ ਪਾਵੇਂਗਾ, ਮਹਿਲਾਂ ਦਾ ਮਾਲਕ ਬਣੇਗਾ ਤੇ ਵੱਡੇ ਅਹੁਦੇ ਬਖਸ਼ੇ ਜਾਣਗੇ। ਅਨੰਦਪੁਰੀ ਧੂੜਾਂ ਅੱਗੇ ਦੁਨੀਆਂ ਦੇ ਵੱਡੇ ਵੱਡੇ ਅਹੁਦਿਆਂ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਉੱਤੇ? ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਵਾਕ ਪੂਰਾ ਕੀਤਾ। ਚੂਰ ਚੂਰ ਹੋ ਚੁੱਕੀਆਂ ਹੱਡੀਆਂ ਦੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿੱਚ ਕੇ ਪਿੱਛੇ ਹੋਇਆ। ਚਰਖੜੀ ਫੇਰ ਘੁਮਾਈ ਗਈ, ਲਹੂ ਫੇਰ ਵਗਿਆ, ਹੱਡੀਆਂ ਫੇਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਵੀ ਨਹੀਂ ਤਿੜਕਿਆ।
ਧੰਨਤਾ ਯੋਗ ਹੈ ਉਹ ਪੁਰਸ਼ ਸ਼ਾਹਬਾਜ਼ ਸਿੰਘ, ਜੋ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈਆਂ ਜਾਏ। ਭਾਈ ਸੁਬੇਗ ਸਿੰਘ ਬੋਲੇ, ਕਿਉਂ ਵੈਰੀ ਵੈਰੀ ਬਣ ਰਿਹਾ ਹੈ? ਆਪਣੀ ਔਲਾਦ ਦਾ ਕੈਸਾ ਪਿਤਾ ਹੈ ਤੂੰ? ਹਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ। ਲੱਖ ਖੱਤਰੀ ਨੂੰ ਭਾਈ ਸੁਬੇਗ ਸਿੰਘ ਦੇ ਬੋਲਾਂ ਤੇ ਗੁੱਸਾ ਆ ਗਿਆ। ਸਰੀਰ ਰੱਖਿਆ ਕੀ ਲਾਭ ਜੇ ਧਰਮ ਹੀ ਜਾਂਦਾ ਰਿਹਾ। ਧਰਮ ਤੋਂ ਥਿੜਕਿਆ ਮਨੁੱਖ ਧੜਕਦੇ ਦਿਲ ਨਾਲ ਵੀ ਮੁਰਦਾ ਹੀ ਹੈ। ਲਖਪਤ ਰਾਏ, ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਹਾਂ, ਚੋਣ ਤਾਂ ਸੌਖੀ ਹੀ ਹੈ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ ਬੰਸ ਨਹੀਂ ਰਹਿਣੀ, ਕੁਝ ਨਾਸ਼ ਹੋ ਜਾਏਗਾ। ਪੰਥ ਉੱਤੋਂ ਸੱਚੇ ਪਿਤਾ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਤੇ ਮੈਂ ਪੰਥ ਤੇ ਪੁੱਤਰ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ ਜੇ ਮੇਰੀ ਪੰਥ ਵੱਲ ਹੀ ਪਿੱਠ ਹੋ ਗਈ? ਨਾਲੇ ਤੁਹਾਨੂੰ ਇਉਂ ਕਿਉਂ ਲੱਗਦਾ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦੀ ਦ੍ਰਿੜਤਾ ਦੇਖ ਕੇ ਇਹਨਾਂ ਨਹੀਂ ਮੰਨਣਾ, ਨਵਾਬ ਨੇ ਕਾਜੀ ਨੂੰ ਹੌਲੀ ਜਿਹੇ ਬੋਲ ਬੋਲ ਕੇ ਕਿਹਾ ਤੇ ਦੋਹਾਂ ਪਿਤਾ ਪੁੱਤਰ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ। ਹੁਣ ਮੁਗਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਕਿ ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਨੂੰ ਪੀੜ ਨਾਲ ਭਰਾਉਣ ਤੇ ਮਜਬੂਰ ਕਰੋ। ਕੋਈ ਵੀ ਤਸੀਹਾ, ਕੋਈ ਵੀ ਹਥਿਆਰ ਵਰਤੋ, ਬਸ ਇਸ ਦੀਆਂ ਚੀਕਾਂ ਇਸ ਦੇ ਪਿਤਾ ਦੇ ਕੰਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਜਲਾਦਾਂ ਨੇ ਡਾਂਗਾਂ ਨਾਲ ਸ਼ਾਹਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕੀਤਾ। ਦੋਵੇਂ ਲੱਤਾਂ ਉਲਟ ਦਿਸ਼ਾਵਾਂ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਨੱਕ, ਕੰਨ, ਬੁੱਲ੍ਹ ਸਭ ਕੁਝ ਹਥੌੜੀਆਂ ਨਾਲ ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ। ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬਸ ਇੱਕੋ ਤਰੀਕਾ ਬਚਿਆ ਹੈ। ਇੱਕ ਜਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸ ਦੀ ਖੱਲ ਲਾਹ ਦਈਏ? ਜਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫੇਰ ਚਰਖੜੀ ਤੇ ਚਾੜ੍ਹੋ, ਨਵਾਬ ਨੇ ਜਲਾਦਾਂ ਨੂੰ ਹੁਕਮ ਕੀਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗਲਾਂ ਨੇ ਜਾਣਿਆ ਕਿ ਕਿਤੇ ਬਾਲ ਚੜ੍ਹਾਈ ਕਰ ਗਿਆ। ਇਹ ਤਾਂ ਚੁੱਪ ਹੋ ਗਿਆ ਹੈ ਹਜ਼ੂਰ।
ਤੇਰਾ ਪੁੱਤਰ ਜਾ ਰਿਹਾ ਹੈ ਸੁਬੇਗ ਸਿੰਘ, ਜਾਂਦੇ ਨੂੰ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ। ਲਖਪਤ ਰਾਏ ਭਾਈ ਸੁਹਾਗ ਸਿੰਘ ਦੀ ਕੋਠੜੀ ਵੱਲ ਦੇਖਦਾ ਹੋਇਆ ਬੋਲਿਆ। ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸਵਾਸਾਂ ਸੰਗ ਨਿਭਾਈ ਹੈ, ਹੋਈ ਭੁੱਲ ਚੁੱਕ ਦੀ ਖਿਮਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵਾਹਿਗੁਰੂ ਜੀਓ, ਅਤੇ ਇੱਦਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।